ਦੇਖੋ ਜੀ, ਪਬਲਿਕ ਨੂੰ ਜਿਹੜੀਆਂ ਵੀ ਸਹੂਲਤਾਂ ਚਾਹੀਦੀਆਂ ਹਨ, ਉਹ ਤਾਂ ਇੱਕ ਬੈਠਕ ਦੇ ਵਿੱਚ ਹੀ ਹੋ ਸਕਦੀਆਂ ਨੇ। ਜਿਸ ਦਿਨ ਆਪਾਂ ਸਰਬਸੰਮਤੀ ਨਾਲ ਪਿੰਡ ਦਾ ਸਰਪੰਚ ਚੁਣਨਾ ਚਾਹੁੰਦੇ ਹਾਂ, ਉਸੇ ਤਰ੍ਹਾਂ ਹੀ ਹਰ ਪਿੰਡ ਦੇ ਵਿਅਕਤੀ ਨੂੰ ਆਪਣੇ ਮੁੱਦੇ ਪੇਸ਼ ਕਰਨੇ ਚਾਹੀਦੇ ਹਨ, ਕਿਹੜੀ ਚੀਜ਼ ਦੀ ਜ਼ਰੂਰਤ ਹੈ। ਅਗਰ ਪਿੰਡ ਦੇ ਵਿੱਚ ਦੇਖੋ ਜੀ, ਹਰ ਇੱਕ ਫੈਸਿਲਿਟੀ ਹੈਗੀ ਹੈ, ਤਕਰੀਬਨ ਇਲਾਜ ਦੀ ਫੈਸਿਲਿਟੀ ਨਹੀਂ ਹੈਗੀ ਜਾਂ ਕਿਸੇ ਹੋਰ ਚੀਜ਼ ਦੀ ਫੈਸਿਲਿਟੀ ਨਹੀਂ ਹੈਗੀ, ਉਹ ਫੈਸਿਲਿਟੀ ਅਵੇਲੇਬਲ ਕਰਵਾਈ ਜਾਵੇ ਹਰ ਕਿਸੇ ਪਿੰਡ 'ਚ। ਇਹ ਕਿ ਜਿਹੜੇ ਮੇਰੇ ਪਿੰਡ ਦੇ ਨੌਜਵਾਨ ਡੁੱਬੇ ਹੋਏ ਨੇ ਨਸ਼ਿਆਂ ਵਿੱਚ, ਉਹਨਾਂ ਨੂੰ ਨਸ਼ਿਆਂ 'ਚੋਂ ਬਾਹਰ ਕੱਢ ਕੇ ਅਤੇ ਇੱਕ ਗੇਮ ਵੱਲ ਪ੍ਰੇਰਿਤ ਕੀਤਾ ਜਾਵੇ। ਕੋਈ ਕਬੱਡੀ ਵੱਲ ਪ੍ਰੇਰਿਤ ਹੋਵੇ, ਕੋਈ ਵਾਲੀਬਾਲ ਵੱਲ ਪ੍ਰੇਰਿਤ ਹੋਵੇ, ਕੋਈ ਭਲਵਾਨੀ ਵੱਲ ਪ੍ਰੇਰਿਤ ਹੋਵੇ ਅਤੇ ਕੋਈ ਜਿੰਮ ਵੱਲ ਪ੍ਰੇਰਿਤ ਹੋਵੇ। ਜੋ ਕਿ ਤੁਸੀਂ ਗੱਲ ਕੀਤੀ ਨਰਸਿੰਗ ਸਟਾਫ ਦੀ, ਤੁਸੀਂ ਡਿਊਟੀ ਕਰਦੇ ਪਏ ਹੋ ਜਾਂ ਸੈਲਰੀ ਲੈ ਰਹੇ ਹੋ, ਉਹ ਇੱਕ ਪ੍ਰੋਫੈਸ਼ਨਲ ਹੈ ਮੈਡਮ ਮੇਰਾ, ਉਹ ਇੱਕ ਅਲੱਗ ਚੀਜ਼ ਹੈ। ਇਹ ਪਿੰਡ ਦੀ ਸੇਵਾ ਹੈ। ਅਕਸਰ ਸਾਡਾ ਪਰਿਵਾਰ ਪੰਦਰਾਂ ਤੋਂ ਤੀਹ ਸਾਲ ਪਹਿਲਾਂ ਪਿੰਡ ਦੀ ਸੇਵਾ ਨਿਭਾਉਂਦਾ ਆ ਰਿਹਾ ਹੈ। ਅਕਸਰ ਸਾਡੇ ਘਰਦਿਆਂ ਨੇ ਸਾਨੂੰ ਸੇਵਾ ਕਰਨਾ ਹੀ ਦੱਸਿਆ ਹੈ ਔਰ ਅਸੀਂ ਪਿੰਡ ਦੀ ਹੀ ਸੇਵਾ ਨਿਭਾਉਂਦੇ ਆ ਰਹੇ ਹਾਂ ਪੰਦਰਾਂ ਵੀਹ ਸਾਲ ਤੋਂ, ਅਤੇ ਇਸ ਵਾਰ ਵੀ ਸਾਡਾ ਇਹੀ ਮਕਸਦ ਹੈ, ਅਗਰ ਜੇ ਪਿੰਡ ਮੇਰਾ ਪਰਿਵਾਰ ਸਾਥ ਦਿੰਦਾ ਹੈ ਤਾਂ ਅਸੀਂ ਫਿਰ ਤੋਂ ਪਿੰਡ ਦੀ ਸੇਵਾ ਨਿਭਾਵਾਂਗੇ। ਅਗਰ ਮੇਰਾ ਪਿੰਡ, ਮੇਰਾ ਪਰਿਵਾਰ ਸਾਥ ਦੇਵੇਗਾ ਤਾਂ ਜ਼ਰੂਰ ਆਉਣ ਵਾਲੀਆਂ ਚੋਣਾਂ ਦੀ ਲੜੀ ਜਾਵੇਗੀ। ਇਹ ਪਿੰਡ ਦੇ ਸਹਿਯੋਗ ਨਾਲ ਹੋਣਾ ਹੈ, ਪਰ ਅਗਰ ਪਿੰਡ ਕਿਸੇ ਸੂਝਵਾਨ ਵਿਅਕਤੀ ਨੂੰ ਚੁਣਦੀ ਹੈ ਤਾਂ ਸਰਬਸੰਮਤੀ ਨਾਲ ਜ਼ਰੂਰ ਪਿੰਡ 'ਚੋਂ ਚੁਣਿਆ ਜਾਵੇਗਾ ਅਤੇ ਉਹਦੀ ਸੋਚਣੀ ਮੁਤਾਬਕ ਚੁਣਿਆ ਜਾਵੇ ਕਿ ਉਹ ਪਿੰਡ ਬਾਰੇ ਕੀ ਸੋਚ ਰੱਖਦਾ ਹੈ।